ਸਵੇਰੇ ਕਸਟਮਰ ਆਇਆ ਦੁਕਾਨ ਤੇ, ਕਹਿੰਦਾ ਸਹੇਲੀ ਮੈਗਜ਼ੀਨ ਐਵੇਂ ਕੀ ਹੈਗੀ ਆ? ਕਹਿੰਦਾ ਕਿੰਨੀਆਂ ਕਾਪੀਆਂ? ਮੈਂ ਕਿਹਾ ਇੱਕ ਕਾਪੀ ਹੈਗੀ। ਕਹਿੰਦਾ ਤਿੰਨ ਕਾਪੀ ਚਾਹੀਦੀਆਂ। ਮੈਂ ਕਿਹਾ ਮਿਲ ਜਾਣਗੀਆਂ। ਮੈਂ ਕਿਹਾ ਬਾਹਰ ਲੱਗੀਆਂ। ਕਹਿੰਦਾ ਕੱਢ ਦਿਓ। ਮੈਂ ਕੱਢ ਦਿੰਦਾ। ਮੈਂ ਬਾਹਰ ਕੱਢਣ ਚਲਾ ਗਿਆ। ਫਿਰ ਕਹਿੰਦਾ ਮੈਨੂੰ ਗ੍ਰਹਿ ਸ਼ੋਭਾ ਚਾਹੀਦੀ ਹੈ। ਮੈਂ ਕਿਹਾ ਅੱਛਾ ਹੀ, ਦੇ ਦਿੰਦਾ। ਉਹ ਖੜਾ ਰਿਹਾ ਇੱਥੇ, ਗੱਲਾ ਖੁੱਲ੍ਹਾ ਸੀਗਾ ਤੇ ਉਹ ਗੱਲੇ ਕਰਦੇ ਕਰਦੇ ਮੈਨੂੰ ਕਹਿੰਦਾ ਦਸ ਕਾਪੀ ਹਿੰਦੁਸਤਾਨ ਚਾਹੀਦੀਆਂ। ਮੈਂ ਕਿਹਾ ਮਿਲ ਜਾਣਗੀਆਂ। ਮੈਂ ਇੱਧਰ ਨੂੰ ਆਇਆ, ਦੋ ਕਸਟਮਰ ਹੋਰ ਵੀ ਖੜੇ ਸੀ ਦੁਕਾਨ ਤੇ। ਹੁਣ ਚੱਕੇ ਪੈਸੇ, ਗੱਲੇ ਕੱਢ ਕੇ ਤੁਰ ਗਿਆ। ਪੰਦਰਾਂ ਸੌ ਰੁਪਏ ਲੈ ਗਿਆ। ਵਾਹ, ਅਖਬਾਰ ਨਹੀਂ, ਮੈਂ ਕਿਤਾਬ ਕੋਈ ਲੈ ਕੇ ਨਹੀਂ ਗਿਆ।
ਸਮਾਨ ਵਗੈਰਾ ਵੀ ਲੈ ਕੇ ਗਏ? ਤੇ ਗੱਲਾਂ 'ਚ
ਗ- ਗੱਲਾਂ ਹੀ ਗੱਲਾਂ 'ਚ ਪੈਸੇ ਲੈ ਕੇ ਦੇਖਦਾ ਰਿਹਾ। ਇੱਥੇ ਪਹਿਲੇ ਮੈਗਜ਼ੀਨ ਦੇਖਦਾ ਰਿਹਾ, ਕਦੀ ਆਹ ਦੇਖਦਾ, ਕਦੀ ਉਹ ਮੈਗਜ਼ੀਨ, ਕਦੀ ਕੋਈ ਮੈਗਜ਼ੀਨ ਦੇਖੀ ਗਿਆ, ਦੇਖੀ ਗਿਆ। ਬਾਅਦ 'ਚ ਦੇਖਿਆ ਵੀ ਦੁਕਾਨ ਤੇ ਰਸ਼ ਪਿਆ ਜ਼ਿਆਦਾ ਹੋ ਗਿਆ, ਮੇਰਾ ਖਿਆਲ ਬਾਹਰ ਆ ਗਿਆ। ਚੱਕੇ ਪੈਸੇ, ਮੈਨੂੰ ਕਹਿੰਦਾ ਮੇਰੀਆਂ ਅਖਬਾਰਾਂ ਕਹਿੰਦਾ ਕੱਢ ਦਿਓ, ਮੈਂ ਆਪਣੇ ਗ- ਕਾਰ 'ਚੋਂ ਨਾ ਉਹ ਪੈਸੇ ਲੈ ਕੇ ਆਉਣਾ, ਆਨਲਾਈਨ ਪੇਮੈਂਟ ਕਰਨੀ ਹੈ। ਮੁੜ ਕੇ ਆਏ ਨਹੀਂ। ਦੇਖ, ਇਸ ਸਾਢੇ ਅੱਠ ਦਾ ਟਾਈਮ ਸੀ, ਸਾਢੇ ਅੱਠ ਪੌਣੇ ਨੌ ਦਾ, ਸਾਢੇ ਅੱਠ।
ਕਿੰਨੇ ਵਜੇ ਦਾ ਟਾਈਮ ਸੀ? ਕੀ ਕੱਪੜੇ ਕਿਹੜੇ ਪਾਏ ਸੀ ਜਾਂ ਟੋਪੀ ਵਗੈਰਾ ਕਿੱਦਾਂ ਸੀ?
ਉਹ ਸਿਰ ਤੇ ਪੱਗ ਜਿਹੀ- ਉਹ ਸਿਰ ਤੇ ਪਰਨਾ ਜਿਹਾ ਬੰਨਿਆ ਸੀਗਾ,
ਸੀਸੀਟੀਵੀ ਦੇਖੀ?
ਠੀਕ ਹੈ। ਕੋਈ ਸੀਸੀਟੀਵੀ ਵੀ ਹੈਗੀ ਹੈ?
ਟੋਪੀ ਪਾ ਹੈ ਆ ਹੈਗੀ ਹੈ, ਹੈਗੀ।
ਕੋਈ ਕੈਮਰੇ 'ਚ?
ਪੁਲਿਸ ਕੰਪਲੇਂਟ ਕਰਤੀ ਹੈ, ਉਮੀਦ ਹੈ ਪੁਲਿਸ ਜਲਦੀ ਫੜ ਲੇਗੀ ਉਹਨੂੰ। ਸਵੇਰੇ ਕਸਟਮਰ ਆਇਆ ਦੁਕਾਨ ਤੇ, ਕਹਿੰਦਾ ਸਹੇਲੀ ਮੈਗਜ਼ੀਨ ਐਵੇਂ ਕੀ ਹੈਗੀ ਆ? ਕਹਿੰਦਾ ਕਿੰਨੀਆਂ ਕਾਪੀਆਂ? ਮੈਂ ਕਿਹਾ ਇੱਕ ਕਾਪੀ ਹੈਗੀ। ਕਹਿੰਦਾ ਤਿੰਨ ਕਾਪੀ ਚਾਹੀਦੀਆਂ। ਮੈਂ ਕਿਹਾ ਮਿਲ ਜਾਣਗੀਆਂ। ਮੈਂ ਕਿਹਾ ਬਾਹਰ ਲੱਗੀਆਂ। ਕਹਿੰਦਾ ਕੱਢ ਦਿਓ। ਮੈਂ ਕੱਢ ਦਿੰਦਾ। ਮੈਂ ਬਾਹਰ ਕੱਢਣ ਚਲਾ ਗਿਆ। ਫਿਰ ਕਹਿੰਦਾ ਮੈਨੂੰ ਗ੍ਰਹਿ ਸ਼ੋਭਾ ਚਾਹੀਦੀ ਹੈ। ਮੈਂ ਕਿਹਾ ਅੱਛਾ ਹੀ, ਦੇ ਦਿੰਦਾ। ਉਹ ਖੜਾ ਰਿਹਾ ਇੱਥੇ, ਗੱਲਾ ਖੁੱਲ੍ਹਾ ਸੀਗਾ ਤੇ ਉਹ ਗੱਲੇ ਕਰਦੇ ਕਰਦੇ ਮੈਨੂੰ ਕਹਿੰਦਾ ਦਸ ਕਾਪੀ ਹਿੰਦੁਸਤਾਨ ਚਾਹੀਦੀਆਂ। ਮੈਂ ਕਿਹਾ ਮਿਲ ਜਾਣਗੀਆਂ। ਮੈਂ ਇੱਧਰ ਨੂੰ ਆਇਆ, ਦੋ ਕਸਟਮਰ ਹੋਰ ਵੀ ਖੜੇ ਸੀ ਦੁਕਾਨ ਤੇ। ਹੁਣ ਚੱਕੇ ਪੈਸੇ, ਗੱਲੇ ਕੱਢ ਕੇ ਤੁਰ ਗਿਆ। ਪੰਦਰਾਂ ਸੌ ਰੁਪਏ ਲੈ ਗਿਆ। ਵਾਹ, ਅਖਬਾਰ ਨਹੀਂ, ਮੈਂ ਕਿਤਾਬ ਕੋਈ ਲੈ ਕੇ ਨਹੀਂ ਗਿਆ।
ਸਮਾਨ ਵਗੈਰਾ ਵੀ ਲੈ ਕੇ ਗਏ? ਤੇ ਗੱਲਾਂ 'ਚ
ਗ- ਗੱਲਾਂ ਹੀ ਗੱਲਾਂ 'ਚ ਪੈਸੇ ਲੈ ਕੇ ਦੇਖਦਾ ਰਿਹਾ। ਇੱਥੇ ਪਹਿਲੇ ਮੈਗਜ਼ੀਨ ਦੇਖਦਾ ਰਿਹਾ, ਕਦੀ ਆਹ ਦੇਖਦਾ, ਕਦੀ ਉਹ ਮੈਗਜ਼ੀਨ, ਕਦੀ ਕੋਈ ਮੈਗਜ਼ੀਨ ਦੇਖੀ ਗਿਆ, ਦੇਖੀ ਗਿਆ। ਬਾਅਦ 'ਚ ਦੇਖਿਆ ਵੀ ਦੁਕਾਨ ਤੇ ਰਸ਼ ਪਿਆ ਜ਼ਿਆਦਾ ਹੋ ਗਿਆ, ਮੇਰਾ ਖਿਆਲ ਬਾਹਰ ਆ ਗਿਆ। ਚੱਕੇ ਪੈਸੇ, ਮੈਨੂੰ ਕਹਿੰਦਾ ਮੇਰੀਆਂ ਅਖਬਾਰਾਂ ਕਹਿੰਦਾ ਕੱਢ ਦਿਓ, ਮੈਂ ਆਪਣੇ ਗ- ਕਾਰ 'ਚੋਂ ਨਾ ਉਹ ਪੈਸੇ ਲੈ ਕੇ ਆਉਣਾ, ਆਨਲਾਈਨ ਪੇਮੈਂਟ ਕਰਨੀ ਹੈ। ਮੁੜ ਕੇ ਆਏ ਨਹੀਂ। ਦੇਖ, ਇਸ ਸਾਢੇ ਅੱਠ ਦਾ ਟਾਈਮ ਸੀ, ਸਾਢੇ ਅੱਠ ਪੌਣੇ ਨੌ ਦਾ, ਸਾਢੇ ਅੱਠ।
ਕਿੰਨੇ ਵਜੇ ਦਾ ਟਾਈਮ ਸੀ? ਕੀ ਕੱਪੜੇ ਕਿਹੜੇ ਪਾਏ ਸੀ ਜਾਂ ਟੋਪੀ ਵਗੈਰਾ ਕਿੱਦਾਂ ਸੀ?
ਉਹ ਸਿਰ ਤੇ ਪੱਗ ਜਿਹੀ- ਉਹ ਸਿਰ ਤੇ ਪਰਨਾ ਜਿਹਾ ਬੰਨਿਆ ਸੀਗਾ,
ਸੀਸੀਟੀਵੀ ਦੇਖੀ?
ਠੀਕ ਹੈ। ਕੋਈ ਸੀਸੀਟੀਵੀ ਵੀ ਹੈਗੀ ਹੈ?
ਟੋਪੀ ਪਾ ਹੈ ਆ ਹੈਗੀ ਹੈ, ਹੈਗੀ।
ਕੋਈ ਕੈਮਰੇ 'ਚ?
ਪੁਲਿਸ ਕੰਪਲੇਂਟ ਕਰਤੀ ਹੈ, ਉਮੀਦ ਹੈ ਪੁਲਿਸ ਜਲਦੀ ਫੜ ਲੇਗੀ ਉਹਨੂੰ। ਸਵੇਰੇ ਕਸਟਮਰ ਆਇਆ ਦੁਕਾਨ ਤੇ, ਕਹਿੰਦਾ ਸਹੇਲੀ ਮੈਗਜ਼ੀਨ ਐਵੇਂ ਕੀ ਹੈਗੀ ਆ? ਕਹਿੰਦਾ ਕਿੰਨੀਆਂ ਕਾਪੀਆਂ? ਮੈਂ ਕਿਹਾ ਇੱਕ ਕਾਪੀ ਹੈਗੀ। ਕਹਿੰਦਾ ਤਿੰਨ ਕਾਪੀ ਚਾਹੀਦੀਆਂ। ਮੈਂ ਕਿਹਾ ਮਿਲ ਜਾਣਗੀਆਂ। ਮੈਂ ਕਿਹਾ ਬਾਹਰ ਲੱਗੀਆਂ। ਕਹਿੰਦਾ ਕੱਢ ਦਿਓ। ਮੈਂ ਕੱਢ ਦਿੰਦਾ। ਮੈਂ ਬਾਹਰ ਕੱਢਣ ਚਲਾ ਗਿਆ। ਫਿਰ ਕਹਿੰਦਾ ਮੈਨੂੰ ਗ੍ਰਹਿ ਸ਼ੋਭਾ ਚਾਹੀਦੀ ਹੈ। ਮੈਂ ਕਿਹਾ ਅੱਛਾ ਹੀ, ਦੇ ਦਿੰਦਾ। ਉਹ ਖੜਾ ਰਿਹਾ ਇੱਥੇ, ਗੱਲਾ ਖੁੱਲ੍ਹਾ ਸੀਗਾ ਤੇ ਉਹ ਗੱਲੇ ਕਰਦੇ ਕਰਦੇ ਮੈਨੂੰ ਕਹਿੰਦਾ ਦਸ ਕਾਪੀ ਹਿੰਦੁਸਤਾਨ ਚਾਹੀਦੀਆਂ। ਮੈਂ ਕਿਹਾ ਮਿਲ ਜਾਣਗੀਆਂ। ਮੈਂ ਇੱਧਰ ਨੂੰ ਆਇਆ, ਦੋ ਕਸਟਮਰ ਹੋਰ ਵੀ ਖੜੇ ਸੀ ਦੁਕਾਨ ਤੇ। ਹੁਣ ਚੱਕੇ ਪੈਸੇ, ਗੱਲੇ ਕੱਢ ਕੇ ਤੁਰ ਗਿਆ।
ਪੰਦਰਾਂ ਸੌ ਰੁਪਏ ਲੈ ਗਿਆ।
ਸਮਾਨ ਵਗੈਰਾ ਵੀ ਲੈ ਕੇ ਗਏ?
ਅਖਬਾਰ ਨਹੀਂ, ਮੈਂ ਕਿਤਾਬ ਕੋਈ ਲੈ ਕੇ ਨਹੀਂ ਗਿਆ।
ਤੇ ਗੱਲਾਂ 'ਚ
ਤੇ ਗੱਲਾਂ ਹੀ ਗੱਲਾਂ 'ਚ ਪੈਸੇ ਲੈ ਕੇ ਦੇਖਦਾ ਰਿਹਾ। ਇੱਥੇ ਪਹਿਲੇ ਮੈਗਜ਼ੀਨ ਦੇਖਦਾ ਰਿਹਾ, ਕਦੇ ਆਹ ਦੇਖਦਾ, ਕਦੀ ਉਹ ਮੈਗਜ਼ੀਨ, ਕਦੀ ਕੋਈ ਮੈਗਜ਼ੀਨ ਦੇਖੀ ਗਿਆ, ਦੇਖੀ ਗਿਆ। ਬਾਅਦ ਚ ਦੇਖਿਆ ਵੀ ਦੁਕਾਨ ਤੇ ਰਸ਼ ਪਿਆ ਜ਼ਿਆਦਾ ਹੋ ਗਿਆ, ਮੇਰਾ ਖਿਆਲ ਬਾਹਰ ਆ ਗਿਆ। ਚੱਕੇ ਪੈਸੇ, ਮੈਨੂੰ ਕਹਿੰਦਾ ਮੇਰੀਆਂ ਅਖਬਾਰਾਂ ਕਹਿੰਦਾ ਕੱਢ ਦਿਓ, ਮੈਂ ਆਪਣੇ ਕਾਰ ਚੋਂ ਨਾ ਉਹ ਪੈਸੇ ਲੈ ਕੇ ਆਉਣਾ, ਆਨਲਾਈਨ ਪੇਮੈਂਟ ਕਰਨੀ ਹੈ। ਮੁੜ ਕੇ ਆਏ ਨਹੀਂ। ਦੇਖ, ਇਹ ਸਾਢੇ ਅੱਠ ਦਾ ਟਾਈਮ ਸੀ, ਸਾਢੇ ਅੱਠ ਪੌਣੇ ਸਾਢੇ ਅੱਠ।
ਕਿੰਨੇ ਵਜੇ ਦਾ ਟਾਈਮ ਸੀ? ਕੀ ਕੱਪੜੇ ਕਿਹੜੇ ਪਾਏ ਸੀ ਜਾਂ ਟੋਪੀ ਵਗੈਰਾ ਕਿੱਦਾਂ ਸੀ? ਸੀਸੀਟੀਵੀ ਦੇਖੀ?
ਟੋਪੀ ਸਿਰ ਤੇ ਪੱਗ, ਉਹ ਸਿਰ ਤੇ ਪਰਨਾ ਜਿਹਾ ਬੰਨਿਆ ਸੀਗਾ, ਟੋਪੀ ਪਾ ਹੈ ਆ ਹੈਗੀ ਹੈ, ਹੈਗੀ।
ਠੀਕ ਹੈ। ਕੋਈ ਸੀਸੀਟੀਵੀ ਵੀ ਹੈਗੀ ਹੈ? ਕੋਈ ਕੈਮਰੇ 'ਚ?
ਪੁਲਿਸ ਕੰਪਲੇਂਟ ਕਰਤੀ ਹੈ, ਉਮੀਦ ਹੈ ਪੁਲਿਸ ਜਲਦੀ ਫੜ ਲੇਗੀ ਇਹਨੂੰ।